ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਜੱਟ ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਹੁਣ ਗੱਲ ਕਰਦੇ ਹਾਂ ਫੋਟੋਆਂ ਦੇ ਅਪਲੋਡ ਅਤੇ ਸੈਟਿੰਗ ਦੀ। ਫੋਟੋਆਂ ਅਪਲੋਡ ਕਰਨ ਲਈ ਜਾਂ ਨਵੀਂ ਐਲਬਮ ਬਣਾਉਣ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਐਲਬਮ ਸੰਬੰਧੀ ਜਾਣਕਾਰੀ ਦੇਣੀ ਪਵੇਗੀ। ਇੱਥੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਥੇ ਪਰਦੇਦਾਰੀ ਦੀ ਵੀ ਚੋਣ ਕਰੋ, ਨਾ ਕਿ ਸਾਰੀਆਂ ਫੋਟੋਆਂ ਐਲਬਮਾਂ ਹਰ ਕੋਈ ਤੇ ਸੈਟਿੰਗ ਕਰੋ। ਜੇਕਰ ਫੋਟੋਆਂ ਤੁਹਾਡੀਆਂ ਫੈਮਿਲੀ ਦੀਆਂ ਹਨ ਤਾਂ ਜ਼ਿਆਦਾ ਚੰਗਾ ਹੋਵੇਗਾ ਜੇਕਰ ਤੁਸੀਂ Friends ਓਨਲੀ ਜਾਂ ਹੋਰ ਛਾਂਟੀ ਕਰ ਸਕਦੇ ਹੋ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਇੱਥੇ ਤੁਸੀਂ ਇਕੱਲੇ ਇਕੱਲੇ ਦਾ ਵੀ ਨਾਂ ਦੇ ਸਕਦੇ ਹੋ। ਜਿਵੇਂ ਹੀ ਤੁਸੀਂ ਕਿਸੇ ਦਾ ਨਾਂ ਲਿਖੋਗੇ ਤਾਂ ਸੂਚੀ ਪ੍ਰਕਾਸ਼ਿਤ ਹੋਵੇਗੀ। ਇੱਕ ਨਾਮ ਚਾਉਣ ਤੋਂ ਬਾਅਦ ਫਿਰ ਪਹਿਲਾ ਅੱਖਰ ਪਾਓ। ਇਸੇ ਤਰ੍ਹਾਂ ਤੁਸੀਂ ਹੋਰ ਨਾਵਾਂ ਦੀ ਚੋਣ ਕਰ ਸਕਦੇ ਹੋ। ਤਾਂ ਸੇਵ ਸੈਟਿੰਗ ਰਾਹੀਂ ਤੁਸੀਂ ਐਲਬਮ ਦੀ ਸੈਟਿੰਗ ਕਰ ਸਕਦੇ ਹੋ। ਫਿਰ ਐਲਬਮ ਬਣਾਓ ਤੇ ਕਲਿੱਕ ਕਰੋ। ਜੇਕਰ ਤੁਸੀਂ ਇੱਕ ਤੋਂ ਜ਼ਿਆਦਾ ਫੋਟੋਆਂ ਅਪਲੋਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਿਫਟ ਦੀ ਵੀ ਵਰਤੋਂ ਕਰ ਸਕਦੇ ਹੋ। ਜੇਕਰ ਤੁਸੀਂ ਕੁਝ ਚੋਣਵੀਆਂ ਫੋਟੋਆਂ ਦੀ ਚੋਣ ਕਰਨਾ ਚਾਹੁੰਦੇ ਹੋ ਤਾਂ ਇੱਕ ਫੋਟੋ ਕਲਿੱਕ ਕਰਨ ਤੋਂ ਬਾਅਦ CTRL button ਦੱਬੀ ਰੱਖੋ ਅਤੇ ਫਿਰ ਇੱਥੇ ਕਲਿੱਕ ਕਰ ਦਿਓ। ਫਿਰ ਫੋਟੋਆਂ ਅਪਲੋਡ ਕਰੋ। ਹੁਣ ਤੁਸੀਂ ਫੋਟੋ ਜਾਣਕਾਰੀ ਇੱਥੇ ਲਿਖ ਸਕਦੇ ਹੋ।
ਜਿਸ ਫੋਟੋ ਨੂੰ ਤੁਸੀਂ ਐਲਬਮ ਕਵਰ ਬਣਾਉਣਾ ਚਾਹੁੰਦੇ ਹੋ, ਉਸ ਫੋਟੋ ਦੀ ਚੋਣ ਕਰੋ। ਜੇਕਰ ਕੋਈ ਗਲਤ ਫੋਟੋ ਚੋਣ ਹੋ ਗਈ ਹੈ ਤਾਂ ਤੁਸੀਂ ਇੱਥੇ ਵੀ ਕਲਿੱਕ ਕਰ ਸਕਦੇ ਹੋ। ਜੇਕਰ ਤੁਸੀਂ ਫੋਟੋ ਨੂੰ ਬਣਾਈਆਂ ਹੋਈਆਂ ਐਲਬਮਾਂ ਵਿੱਚ ਖਿਸਕਾਉਣਾ ਚਾਹੁੰਦੇ ਹੋ ਤਾਂ ਇੱਥੇ ਵੀ ਚੋਣ ਕਰ ਸਕਦੇ ਹੋ। ਹੁਣ ਤਬਦੀਲੀਆਂ ਨੂੰ ਸੁਰੱਖਿਅਤ ਕਰ ਲਓ। ਇੱਥੇ ਸਵਾਲ ਹੋਵੇਗਾ ਕਿ ਕੀ ਤੁਸੀਂ ਫੋਟੋਆਂ ਨੂੰ ਜਨਤਕ ਕਰਨਾ ਚਾਹੁੰਦੇ ਹੋ। ਇਸ ਵੇਲੇ ਅਸੀਂ ਫੋਟੋਆਂ ਨੂੰ ਜਨਤਕ ਨਹੀਂ ਕਰਨਾ ਚਾਹੁੰਦੇ, ਇਸ ਲਈ ਅੱਗੇ ਚਲੋ ਕਲਿੱਕ ਕਰ ਦਿੰਦੇ ਹਾਂ। ਤੁਸੀਂ ਜਾਣਕਾਰੀ ਨੂੰ ਸੰਪਾਦਿਤ ਵੀ ਕਰ ਸਕਦੇ ਹੋ। ਆਓ ਦੇਖੀਏ ਇਸ ਦਾ ਕੀ ਮਤਲਬ ਹੈ। ਜੇਕਰ ਫੋਟੋਆਂ ਨੂੰ ਤੁਸੀਂ ਅੱਗੇ ਪਿੱਛੇ ਕਰਨਾ ਚਾਹੁੰਦੇ ਹੋ ਤਾਂ ਇੱਥੇ ਵਿਵਸਥਿਤ ਕਰੋ ਤੇ ਕਲਿੱਕ ਕਰੋ। ਹੁਣ ਤੁਸੀਂ ਫੋਟੋਆਂ ਨੂੰ ਚੱਕੋ ਤੇ ਸਿੱਟੋ ਸੁਵਿਧਾ ਰਾਹੀਂ ਅੱਗੇ ਪਿੱਛੇ ਕਰ ਸਕਦੇ ਹੋ। ਤਬਦੀਲੀਆਂ ਨੂੰ ਸੁਰੱਖਿਅਤ ਕਰ ਲਓ। ਜੇਕਰ ਤੁਸੀਂ ਕੋਈ ਹੋਰ ਫੋਟੋ ਸ਼ਾਮਲ ਕਰਨਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰੋ। ਫੋਟੋਆਂ ਬਾਰੇ ਹੋਰ ਜਾਣਕਾਰੀ ਭਰਨ ਲਈ ਫਿਰ ਫੋਟੋਆਂ ਦਾ ਸੰਪਾਦਨ ਕਰੋ ਤੇ ਕਲਿੱਕ ਕਰਨਾ ਪਵੇਗਾ। ਜਨਤਕ ਕਰਨ ਲਈ ਪਬਲਿਸ਼ ਨਾਓ ਤੇ ਕਲਿੱਕ ਕਰਨਾ ਪਵੇਗਾ। ਫਿਲਹਾਲ ਅਸੀਂ ਇਸ ਨੂੰ ਛੱਡ ਦਿਓ ਤੇ ਕਲਿੱਕ ਕਰਦੇ ਹਾਂ। ਆਓ ਦੇਖੀਏ ਹੁਣ ਕੱਲੀ ਫੋਟੋ ਲਈ ਕਿਹੜੀਆਂ ਸੁਵਿਧਾਵਾਂ ਉਪਲਬਧ ਹਨ। ਹੁਣ ਇੱਥੇ ਤਸਵੀਰ ਦੀ ਸੁਰਖੀ ਲਿਖ ਸਕਦੇ ਹੋ। ਸੁਰੱਖਿਅਤ ਕਰੋ ਜਾਂ ਫੋਟੋ ਜਾਣਕਾਰੀ ਕਹਿ ਸਕਦੇ ਹੋ। ਇਸ ਫੋਟੋ ਨੂੰ ਤੁਸੀਂ ਦੋਸਤਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਇੱਥੇ ਤੁਹਾਨੂੰ ਫਿਰ ਲੰਬੇ ਪੈਰ ਵਾਲੀ ਏ ਦੱਬਣੀ ਪਵੇਗੀ। ਜਦੋਂ ਤੁਸੀਂ ਕਿਸੇ ਨਾਮ ਦਾ ਪਹਿਲਾ ਅੱਖਰ ਪਾਉਂਗੇ ਤਾਂ ਉਸ ਨਾਮ ਸੰਬੰਧੀ ਸੂਚੀ ਹਾਜ਼ਰ ਹੋ ਜਾਵੇਗੀ। ਸੋ ਚੋਣ ਕਰਨ ਤੋਂ ਬਾਅਦ ਤੁਸੀਂ ਸਾਂਝਾ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਫੋਟੋ ਨੂੰ ਟੈਗ ਕਰ ਸਕਦੇ ਹੋ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Punjabi ਵਿੱਚ ਲਿਖਿਆ ਰਿਹਾ, ਫੋਟੋ ਵਿਚਲੇ ਲੋਕਾਂ ਨੂੰ ਟੈਗ ਕਰਨ ਲਈ ਉਹਨਾਂ ਦੇ ਚਿਹਰਿਆਂ ਤੇ ਕਲਿੱਕ ਕਰੋ। ਆਮ ਤੌਰ ਤੇ ਇਹ ਟੈਗ ਸੁਵਿਧਾ ਗਰੁੱਪ ਫੋਟੋਆਂ ਲਈ ਹੈ। ਹੁਣ ਇੱਥੇ ਇੱਕ ਇਕੱਲੇ ਬੰਦੇ ਦੀ ਫੋਟੋ ਹੈ, ਇਸ ਕਰਕੇ ਇੱਥੇ ਸਾਂਝਾ ਕਰੋ ਸੁਵਿਧਾ ਦੀ ਵਰਤੋਂ ਕੀਤੀ ਜਾਵੇਗੀ। ਜੇਕਰ ਕੋਈ ਗਰੁੱਪ ਫੋਟੋ ਹੈ, ਉੱਥੇ ਉਸ ਇਕੱਲੇ ਇਕੱਲੇ ਦੇ ਚਿਹਰੇ ਤੇ ਜਾ ਕੇ ਕਲਿੱਕ ਕਰਨਾ ਪਵੇਗਾ, ਤਾਂ ਤੁਹਾਨੂੰ ਨਾਮ ਸੂਚੀ ਨਾਲ ਹੀ ਹਾਜ਼ਰ ਹੋਵੇਗੀ। ਮੰਨ ਲਓ ਇਹ ਹੈਪੀ ਸਿੰਘ ਦੀ ਫੋਟੋ ਹੈ, ਇਸ ਕਰਕੇ ਹੈਪੀ ਸਿੰਘ ਦੀ ਚੋਣ ਕਰਦੇ ਹਾਂ। ਹੈਪੀ ਸਿੰਘ ਦੀ ਚੋਣ ਕਰਨ ਤੋਂ ਬਾਅਦ ਟੈਗ ਕਰ ਦਿਓ। ਸੋ ਹੁਣ ਇਹ ਫੋਟੋ ਟੈਗ ਹੋ ਗਈ ਹੈ। ਆਓ ਹੁਣ ਹੈਪੀ ਸਿੰਘ ਦੇ ਪੰਨੇ ਤੇ ਜਾ ਕੇ ਦੇਖਦੇ ਹਾਂ ਕੀ ਹੋਇਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਫੋਟੋ ਸਾਂਝੀ ਕੀਤੀ ਗਈ ਹੈ। ਸੋ ਸਾਂਝੀ ਕੀਤੀ ਫੋਟੋ ਇਸ ਤਰ੍ਹਾਂ ਦਿਸਦੀ ਹੈ। ਤੇ ਇਹ ਫੋਟੋ ਜਿਵੇਂ ਕਿ ਇੱਥੇ ਲਿਖਿਆ ਆ ਰਿਹਾ, ਇਸ ਫੋਟੋ ਵਿੱਚ ਹੈਪੀ ਸਿੰਘ ਹੈ। ਸੋ ਕਹਿਣ ਤੋਂ ਭਾਵ ਜੇਕਰ ਇਹ ਗਰੁੱਪ ਫੋਟੋ ਹੋਵੇ ਤਾਂ ਉਸ ਵਿੱਚ ਹੈਪੀ ਸਿੰਘ ਦਿਖਾਇਆ ਜਾਵੇਗਾ। ਹੁਣ ਮੰਨ ਲਓ ਕਿ ਹੈਪੀ ਸਿੰਘ ਨਹੀਂ ਚਾਹੁੰਦਾ ਕਿ ਹਰਦੀਪ ਸਿੰਘ ਮਾਨ ਉਸ ਨੂੰ ਫੋਟੋ ਵਿੱਚ ਟੈਗ ਕਰੇ ਜਾਂ ਕੋਈ ਫੋਟੋ ਉਸ ਨਾਲ ਸਾਂਝੀ ਕਰੇ, ਤਾਂ ਉਹ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜੇਕਰ ਉਸਨੇ ਕੰਧ ਤੋਂ ਫੋਟੋ ਹਟਾਉਣੀ ਹੈ ਤਾਂ ਇੱਥੇ ਕਲਿੱਕ ਕਰਨਾ ਪਵੇਗਾ, ਮਿਟਾਓ, ਇੱਥੇ ਵੀ ਹਟਾਓ ਤੇ ਕਲਿੱਕ ਕਰਨਾ ਪਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੋਵੇਂ ਸਾਂਝੀ ਕੀਤੀ ਹੋਈ ਫੋਟੋ ਅਤੇ ਟੈਗ ਕੀਤੀ ਗਈ ਫੋਟੋ ਕੰਧ ਤੋਂ ਹਟਾ ਦਿੱਤੀ ਗਈ ਹੈ। ਪਰ ਟੈਗ ਕੀਤੀ ਗਈ ਫੋਟੋ ਕੰਧ ਤੋਂ ਹਟਾਉਣ ਨਾਲ ਟੈਗ ਖਤਮ ਨਹੀਂ ਹੋ ਜਾਂਦੀ, ਇਸ ਲਈ ਤੁਹਾਨੂੰ ਉਸ ਫੋਟੋ ਦੇ ਵਾਲੇ ਪੰਨੇ ਤੇ ਜਾਣਾ ਪਵੇਗਾ। ਟੈਗ ਹਟਾਉਣ ਦਾ ਮਤਲਬ ਇਹ ਹੈ ਕਿ ਜੇਕਰ ਹੁਣ ਇੱਥੇ ਕੋਈ ਟਿੱਪਣੀਆਂ ਆਈ ਜਾਂਦੀਆਂ ਹਨ ਤਾਂ ਤੁਹਾਨੂੰ ਵੀ ਸੂਚਨਾ ਨਾਲ ਦੀ ਨਾਲ ਆਈ ਜਾਵੇਗੀ ਕਿ ਫਲਾਣੇ ਨੇ ਕੋਈ ਟਿੱਪਣੀ ਕੀਤੀ ਹੈ। ਜੇਕਰ ਤੁਸੀਂ ਟੈਗ ਹਟਾਉਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਟੈਗ ਹਟਾਉਣ ਨਾਲ ਹੁਣ ਇੱਥੇ ਜੋ ਮਰਜ਼ੀ ਜਿਹੜਾ ਮਰਜ਼ੀ ਟਿੱਪਣੀ ਹੋਵੇ, ਤੁਹਾਨੂੰ ਇਸ ਸੰਬੰਧੀ ਸੂਚਨਾ ਨਹੀਂ ਆਵੇਗੀ। ਸੋ ਇਸ ਢੰਗ ਤਰੀਕੇ ਨਾਲ ਵੀ ਤੁਸੀਂ ਆਪਣੇ ਸਮੇਂ ਦੀ ਬਚਤ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਫੋਟੋ ਨੂੰ ਸੰਪਾਦਿਤ ਕਰ ਸਕਦੇ ਹੋ। ਕਹਿਣ ਤੋਂ ਭਾਵ ਹੈ ਕਿ ਫੋਟੋ ਨੂੰ ਕਿਸੇ ਹੋਰ ਐਲਬਮ ਵਿੱਚ ਖਿਸਕਾ ਸਕਦੇ ਹੋ, ਫੋਟੋ ਨੂੰ ਮਿਟਾ ਸਕਦੇ ਹੋ ਅਤੇ ਪ੍ਰੋਫਾਈਲ ਤਸਵੀਰ ਬਣਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਕੋਈ ਫੋਟੋ ਸੰਬੰਧਿਤ ਜਾਣਕਾਰੀ ਦਾ ਲਿੰਕ ਹੈ, ਉਹ ਵੀ ਟਿੱਪਣੀ ਦੇ ਰੂਪ ਵਿੱਚ ਲਾ ਦੇਣਾ ਚਾਹੀਦਾ ਹੈ ਤਾਂ ਕਿ ਦੇਖਣ ਵਾਲੇ ਨੂੰ ਆਸਾਨੀ ਰਹੇ। ਜੇਕਰ ਤੁਸੀਂ ਕਿਸੇ ਨੂੰ ਆਪਣੇ ਐਲਬਮ ਦਾ ਲਿੰਕ ਭੇਜਣਾ ਚਾਹੁੰਦੇ ਹੋ ਤਾਂ ਉਹ ਇਹ ਲਿੰਕ ਹੈ। ਇੱਥੇ ਕਲਿੱਕ ਕਰਨ ਨਾਲ ਤੁਹਾਡਾ ਈਮੇਲ ਪ੍ਰੋਗਰਾਮ ਖੁੱਲ੍ਹਦਾ ਹੈ, ਜਿਸ ਵਿੱਚ ਇਹ ਲਿੰਕ ਵੀ ਸ਼ਾਮਿਲ ਹੈ। ਪਰ ਇੱਥੇ ਦੱਸਣਾ ਜ਼ਰੂਰੀ ਬਣਦਾ ਹੈ ਕਿ ਦਰਸ਼ਕ ਦਾ Facebook Account ਬਣਿਆ ਹੋਣਾ ਜ਼ਰੂਰੀ ਹੈ।
ਜੇਕਰ ਤੁਸੀਂ ਕਿਸੇ ਫੋਟੋ ਦਾ ਲਿੰਕ ਭੇਜਣਾ ਚਾਹੁੰਦੇ ਹੋ ਤਾਂ ਫੋਟੋ ਤੇ ਕਲਿੱਕ ਕਰਕੇ ਹੇਠਾਂ ਇਹ ਵਾਲਾ ਲਿੰਕ ਭੇਜ ਸਕਦੇ ਹੋ। ਇਸ ਸੁਵਿਧਾ ਨਾਲ ਤੁਸੀਂ ਪੂਰੀ ਦੀ ਪੂਰੀ ਐਲਬਮ ਸਾਂਝੀ ਕਰ ਸਕਦੇ ਹੋ। ਅਤੇ ਇਸ ਲਿੰਕ ਨਾਲ ਤੁਸੀਂ ਆਪਣੀ ਐਲਬਮ ਨੂੰ ਪ੍ਰੋਫਾਇਲ ਤੇ ਵੀ ਪੋਸਟ ਕਰ ਸਕਦੇ ਹੋ। ਜੇਕਰ ਤੁਸੀਂ ਪੂਰੀ ਦੀ ਪੂਰੀ ਐਲਬਮ ਮਿਟਾਉਣੀ ਹੈ ਤਾਂ ਤੁਹਾਨੂੰ ਜਾਣਕਾਰੀ ਨੂੰ ਸੰਪਾਦਿਤ ਕਰੋ ਤੇ ਕਲਿੱਕ ਕਰਨਾ ਪਵੇਗਾ ਅਤੇ ਮਿਟਾਓ। ਹੁਣ ਦੁਬਾਰਾ ਪੁੱਛਿਆ ਜਾਵੇਗਾ ਕਿ ਤੁਹਾਨੂੰ ਯਕੀਨ ਹੈ ਕਿ ਤੁਸੀਂ ਐਲਬਮ ਹਰਦੀਪ ਸਿੰਘ ਨੂੰ ਮਿਟਾਉਣਾ ਚਾਹੁੰਦੇ ਹੋ। ਇੱਥੇ ਮਿਟਾਓ ਤੇ ਕਲਿੱਕ ਕਰ ਦਿਓ। ਅਤੇ ਐਲਬਮ ਮਿਟ ਜਾਵੇਗੀ। ਇਸ ਤੋਂ ਇਲਾਵਾ ਨੋਟ ਕਥਨ ਸੰਬੰਧੀ ਜੇਕਰ ਤੁਸੀਂ ਫੋਟੋ ਵੀ ਅਪਲੋਡ ਕਰਦੇ ਹੋ ਤਾਂ ਫੋਟੋ ਦੀ ਸੈਟਿੰਗ ਦੀ ਚੋਣ ਗੱਭੇ ਵਾਲੀ ਕਰੋ। ਗੱਭੇ ਵਾਲੀ ਚੋਣ ਕਰਨ ਨਾਲ ਫੋਟੋ ਪੂਰੀ ਦਿਖਾਈ ਦੇਵੇਗੀ। ਜੇਕਰ ਤੁਸੀਂ ਫੋਟੋ ਲਈ ਉੱਪਰ ਵਾਲੇ ਖੱਬੇ ਖੂੰਜੇ ਦੀ ਚੋਣ ਕਰਦੇ ਹੋ ਤਾਂ ਇਹ ਫੋਟੋ ਇਸ ਤਰ੍ਹਾਂ ਛੋਟੀ ਜਿਹੀ ਦਿਖਾਈ ਦਿੰਦੀ ਹੈ। ਸੋ ਇਸ ਕਰਕੇ ਜੇਕਰ ਤੁਸੀਂ ਕੋਈ ਨੋਟ ਕਥਨ ਸੰਬੰਧਿਤ ਫੋਟੋ ਅਪਲੋਡ ਕਰਦੇ ਹੋ ਤਾਂ ਇਹ ਗੱਭੇ ਵਾਲੀ ਦੀ ਚੋਣ ਕਰੋ ਤਾਂ ਕਿ ਫੋਟੋ ਪੂਰੀ ਦਿਖਾਈ ਦੇਵੇ। ਜੇਕਰ ਤੁਸੀਂ ਨੋਟ ਕਥਨ ਸੰਬੰਧੀ ਦੋ ਫੋਟੋਆਂ ਅਪਲੋਡ ਕਰਦੇ ਹੋ ਤਾਂ ਇੱਕ ਦੀ ਚੋਣ ਇਹ ਉੱਪਰ ਵਾਲੇ ਖੱਬੇ ਖੂੰਜੇ ਦੀ ਚੋਣ ਕਰਦੇ ਹੋ ਤਾਂ ਦੂਸਰੀ ਫੋਟੋ ਦੀ ਸੱਜੇ ਖੂੰਜੇ ਦੀ ਚੋਣ ਕਰੋ। ਇਸ ਨਾਲ ਇਹ ਦੋਵੇਂ ਫੋਟੋਆਂ ਛੋਟੀਆਂ-ਛੋਟੀਆਂ ਦਿਖਾਈ ਦੇਣਗੀਆਂ, ਨਹੀਂ ਤਾਂ ਇਹ ਉੱਪਰ ਥੱਲੇ ਹੋ ਜਾਣਗੀਆਂ। ਇੱਥੇ ਫੋਟੋ ਤੇ ਕਲਿੱਕ ਕਰਕੇ ਤੁਸੀਂ ਇਸ ਫੋਟੋ ਨੂੰ ਕੱਲੀ ਵੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਫੋਟੋ ਜਾਣਕਾਰੀ ਵਿੱਚ ਵੀ ਲਿੰਕ ਪਾ ਸਕਦੇ ਹੋ।
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।